ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਦੀਪ ਸਿੰਘ ਨਾਲ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਗਾਂ ਤੁਹਾਨੂੰ ਬੱਚੇ ਤੋਂ ਬਿਨਾਂ ਜਿਹੜੀ ਤੁਹਾਨੂੰ ਦਿਖਾਉਣੀ ਹੈ।
ਆ ਗਿਆ ਜੀ ਟ੍ਰੇਨਾਂ ਬੰਦ ਹੋ ਗਈਆਂ ਇਹਨੇ। ਆਈ ਟ੍ਰੇਨ ਚੱਲ ਪਈ ਮੁੜ ਕੇ ਪੰਜ ਪੰਜ ਤੱਕ ਕਰਾ ਕੇ ਉਹ ਤੋੜ ਕੇ ਵਾਲੀਆਂ ਚੱਲਦੀਆਂ ਫਿਰ ਉਹਨਾਂ ਦੇ
ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ।
ਜੈਕਟ ਪਾ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਮਿਹਰਾਂ ਬਾਬੇ ਨਾਨਕ ਦੀਆਂ।
ਚਲੋ ਵਧੀਆ, ਮਿਹਰਾਂ ਹੀ ਚਾਹੀਦੀਆਂ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ
ਨਾਂ ਵੀਰ ਜੀ ਮੇਰਾ ਪ੍ਰਦੀਪ ਸਿੰਘ ਜੇ, ਸਨ of Sardar Baldev Singh, ਪਿੰਡ ਸ਼ੀਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਬੋਲ ਦਿਓ।
ਸਤੱਤਰ ਦਸ ਅਠੱਤੀ ਤੇਈ ਪਝੱਤਰ।
ਠੀਕ ਹੈ।
ਹਾਂਜੀ।
ਐਰਕੀ ਬੜੇ ਦਿਨ ਪਾਤੇ ਜੀ,
ਠੰਡ ਹੀ ਬੜੀ ਹੈ।
ਠੰਡ ਤੇ ਜ਼ਿਆਦਾ ਲੱਗਦੀ ਨਹੀਂ ਤੁਹਾਨੂੰ, ਜਿਹੜੀ ਜੈਕਟ ਜੁਕਟ ਪਾਈ ਉਹ ਵੀ ਲਾਤੀ ਤੁਸੀਂ ਤੇ।
ਨਹੀਂ ਨਹੀਂ, ਜੈਕਟ ਅਜੇ ਕੰਮ ਹੀ ਬੜਾ ਜਮਾ ਹੋਇਆ ਸਵੇਰ ਦਾ, ਅੱਜ ਹੀ ਧੁੱਪ ਲੱਗੀ ਜੀ।
ਠੀਕ ਠੀਕ ਹੈ,
ਬਾਹਰ ਵੀਰ ਜੀ ਮਾਲ ਵੀ ਥੋੜ੍ਹਾ ਜਿਹਾ ਘਟ ਗਿਆ, ਲੋਕ ਮੁੱਲ ਬੜਾ ਕਰਦੇ ਆ ਤੇ ਗਾੜੀ ਗਾਹਕ ਲੱਭਦਾ ਜੀ ਉਸੇ ਪਹਿਲੇ ਭਾਅ ਵਾਲਾ ਹੀ।
ਠੀਕ ਹੈ। ਅੱਛਾ ਠੀਕ ਹੈ, ਪਰ ਹੁਣ ਤੇ ਚਲੋ ਤੁਰਿਆ ਜੀ।
ਹਾਂਜੀ। ਹੁਣ ਧੁੱਪਾਂ ਲੱਗਣ ਡਿਆ ਪਈਆਂ, ਹੁਣ ਮਾਲ ਮਹਿੰਗਾ ਹੋ ਜਾਣਾ।
ਠੀਕ ਹੈ,
ਇੱਕ ਆਹ ਲਖਨਪੁਰ ਜਿੱਦਣ ਦੀ ਮੰਡੀ ਲੱਗਣ ਲੱਗ ਪਈ, ਉਦੋਂ ਦੇ ਹੁਣ ਮਾੜਾ ਮੋਟਾ ਜਿਹੜਾ ਲੱਭਦਾ ਸੀ ਉਹ ਵੀ ਨਹੀਂ ਲੱਭਣ ਦਿੰਦੇ ਉਹ।
ਠੀਕ ਹੈ ਜੀ।
ਹਾਂਜੀ ਹਾਂਜੀ
ਚਲੋ ਫਿਰ ਵਿਖਾਈਏ ਜਿਹੜੀਆਂ ਹੈਗੀਆਂ ਆਪਣੇ ਕੋਲ।
ਹਾਂਜੀ।
ਹਾਂ, ਦੇਖ ਸਕਦੇ ਥਾਣੇ ਦੇ ਲਾਗੇ ਤੋਂ ਕਿ।
ਇਹ ਵੀਰ ਜੀ ਸਵੇਰੇ ਆਈ ਦੀ ਸਾਡੇ ਕੋਲ।
ਅੱਛਾ
ਹਾਂਜੀ। ਘਰ ਵਾਲੇ ਤਾਂ ਦਸ ਕਿਲੋ ਆਂਦੇ, ਪਰ ਅਸੀਂ ਅੱਠ ਕਿਲੋ ਕਹਿ ਕੇ ਦੇਵਾਂਗੇ ਤੇ ਮਗਰ ਵੱਛੀ ਜੇ ਉਹ ਵੱਜੀ ਜੇ ਪਰਲੇ ਬੰਨੇ।
ਠੀਕ ਹੈ, ਚਲੋ ਬੱਚਿਆਂ ਨੇ ਦਿਖਾ ਦਿੰਦੇ ਹਾਂ।
ਹਾਂਜੀ।
ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਸੂਈ ਨੂੰ ਵੀਰ ਜੀ ਇਹਨੂੰ ਪੰਦਰਾਂ ਤੋਂ ਵੀਹ ਦਿਨ ਹੋ ਗਏ ਜੀ।
ਅੱਛਾ, ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਹਾਂਜੀ। ਦੁੱਧ ਅਸੀਂ ਅੱਠਾਂ ਕਿਲੋਆਂ ਦੀ ਗਰੰਟੀ ਦੇਵਾਂਗੇ।
ਆ ਪੱਕਾ ਹੈਗਾ ਜਿਹੜਾ ਅੱਠ ਲੀਟਰ।
ਹਾਂਜੀ ਹਾਂਜੀ।
ਲਿਆ ਖੋਲੋ ਫਿਰ ਤੋਰ ਦਈਏ। ਅੱਠ ਕਿੱਲੋ ਦੁੱਧ ਜਿਹੜਾ ਇਹਦੇ ਕੋਲ ਦੱਸਦੇ ਪੱਕਾ।
ਸਵੇਰੇ ਚੋਈ ਲੇਟ ਜੇ ਥੋੜ੍ਹੀ ਜਿਹੀ ਅੱਜ।
ਬਾਕੀ ਇਹ ਜੇ ਵੀਡੀਓ ਦਾ ਟਾਈਮ ਕੋਈ ਬਾਰਾਂ ਕੁ ਵਜੇ ਦੇ ਲਾਗੇ ਬੰਨੇ ਦਾ ਟਾਈਮ ਹੈ, ਕਿ ਬਾਰਾਂ ਸਾਢੇ।
ਆਹ ਵੱਛੀ ਜਿਹੀ ਵੀਰ ਜੀ, ਵੱਛੀ ਵਿਖਾਲ ਦਿਓ ਜੀ ਆ ਗਈ।
ਆਹ ਜਿਹੜੀ ਇਹਦੀ ਵੱਛੀ ਆ, ਇਹ ਟਾਈਮ ਹੀ ਦੁਪਹਿਰ ਦਾ ਤੇ ਸਵੇਰੇ ਚਵਾਈ ਵੀ ਕਹਿੰਦੇ ਥੋੜੀ ਲੇਟ ਹੋਈ ਆ, ਉਸ ਹਿਸਾਬ ਨਾਲ ਕੋਈ ਵੀਰ ਹਵਾਨੇ ਦਾ ਅੰਦਾਜ਼ਾ ਲਾਵੇ।
ਹਾਂਜੀ
ਬਾਕੀ ਸੂਈ ਸਵਾਈ ਆ, ਚਵਾਈ ਤੇ ਇਹਦੀ ਹੋ ਹੀ ਜਾਣੀ। ਇੱਕ ਵਾਰੀ ਵੀਰ ਜੀ ਥੋੜੀ ਜਿਹੀ ਇੱਧਰ ਨੂੰ ਕਰਿਓ, ਚੰਗੀ ਤਰ੍ਹਾਂ ਹਵਾਨਾ ਦਿਖਾ ਦਈਏ ਇਹਦਾ।
ਬਿਲਕੁਲ। ਬਾਕੀ ਠੰਡੀ ਸੀਲ ਆ, ਕੋਈ ਰੱਸੀ ਨਹੀਂ ਜੇ ਪਾਉਣੀ, ਇਦਾਂ ਹੀ ਬੱਚਾ ਛੱਡ ਕੇ ਜਿਹੜਾ ਮਰਜ਼ੀ ਬਹਿ ਜੇ ਥੱਲੇ।
ਠੀਕ ਹੈ, ਤੇ ਕਿੰਨਾ ਰੱਖਣਾ ਇਹਦਾ ਮੁੱਲ?
ਹਾਂਜੀ। ਮੁੱਲ ਵੀਰ ਜੀ ਭਾਵੇਂ ਕੋਈ ਅਠਾਈ ਕਰਾ ਲੇ, ਤੀਹ ਕਰਾ ਲੇ, ਚੌਵੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਚੌਵੀ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਅੱਠ ਲੀਟਰ ਚਵਾ ਦੋਗੇ।
ਹਾਂਜੀ। ਆਪਣੇ ਘਰੋਂ ਦਸ ਡੰਗ ਚੋ ਕੇ ਖੜੇ ਜੀ।
ਠੀਕ ਹੈ ਜੀ।
ਹਾਂ।
ਤੇ ਹੁਣ ਜਿਹੜੀ ਆਹ ਵਾਲੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਬੱਚਾ ਨਹੀਂ ਹੈਗਾ ਬਾਕੀ।
ਇਹਦਾ ਵੀਰ ਜੀ ਬੱਚਾ ਨਹੀਂ ਜੇ ਹੈਗਾ ਵੈੜ ਦਾ, ਇਹਦੇ ਥੱਲੇ ਦੁੱਧ ਨੌ ਕਿੱਲੋ ਜੇ।
ਅੱਛਾ, ਹੈਗਾ ਪੱਕਾ ਦੁੱਧ ਨੌ ਲੀਟਰ।
ਮੈਂ ਨਾ ਕੋਈ ਧਾਰ ਬਣਾ ਮਾਰੇ, ਇਦਾਂ ਭਾਵੇਂ ਥੱਲੇ ਬੈਠੇ ਰਹੋ, ਕੱਖ ਨਹੀਂ ਹੋਣਾ।
ਅੱਛਾ, ਠੰਡੀ ਧੀਰੀ ਉਸ ਤਰ੍ਹਾਂ ਪੂਰੀ।
ਠੰਡੀ ਧੀਰੀ। ਹਾਂਜੀ।
ਬਾਕੀ ਥਣ ਦੇਖ ਸਕਦੇ ਕਾਫੀ ਚੰਗਾ ਥਣ ਹੈ ਜਿਹੜਾ ਇਹਦੇ ਕੋਲ।
ਹਾਂ ਵੇਖੋ ਇਹਦਾ ਤੇ ਕਿੱਦਾਂ ਦਾ ਲੱਗਾ।
ਤੋਰ ਦਈਏ ਵੀਰ ਜੀ ਫਿਰ ਇਹਨਾਂ ਨੂੰ ਆਪਾਂ। ਦੁੱਧ ਜਿਹੜਾ ਨੌ ਲੀਟਰ ਦੱਸਦੇ ਆ ਇਹਦੇ ਕੋਲ ਮੌਕੇ ਤੇ। ਬਾਕੀ ਕਾਫੀ ਸਫਾਈਆਂ 'ਚ ਆ, ਉਂਝ ਵੀ ਸਾਂਭੀ ਸੁੰਭੀ ਚੰਗੀ ਆ, ਰਾਜੀ ਆ ਜਿਹੜੀ ਪੂਰੀ।
ਬਾਕੀ ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਤਿਆਰ ਜਿਹੜੇ ਕਰੂਗੀਆਂ।
ਹਾਂਜੀ ਹਾਂਜੀ।
ਤੇ ਵੀਰ ਜੀ ਕੀ ਰੱਖੀਏ ਫਿਰ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਇਹਦਾ ਵੀ ਭਾਵੇਂ ਕੋਈ ਜਿੰਨਾ ਮਰਜ਼ੀ ਕਰਾ ਲੇ, ਤੇਈ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਤੇਈ ਹਜ਼ਾਰ ਦੀ ਦੇ ਦੋਗੇ।
ਹਾਂਜੀ।
ਕਰਨਾ ਵਿੱਚ ਮਾਨਤਾ ਹੋਰ? ਚਲੋ ਮੌਕੇ ਤੇ।
ਇੱਕ ਹਜ਼ਾਰ ਰੁਪਈਆ ਛੱਡ ਦਾਂਗੇ, ਉਹ 'ਚੋਂ ਬਾਈ ਹਜ਼ਾਰ ਤੋਂ ਛੋਟ ਹੀ ਹੋਣੀ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ ਨੌ ਲੀਟਰ ਪੱਕਾ ਜਿਹੜਾ ਹੈਗਾ।
ਨੌ ਲੀਟਰ ਭਾਵੇਂ ਕੋਈ ਦਸ ਡੰਗ ਚੋ ਕੇ ਖੜੇ।
ਬਾਕੀ ਇਹ ਹੈ ਕਿ ਇਹਨਾਂ ਗਾਵਾਂ ਦਾ ਦੁੱਧ ਵੀ ਜਿਹੜਾ ਸੰਘਣਾ ਹੁੰਦਾ ਵਾ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਇਹ ਵੀ ਵੀਰ ਜੀ ਤਾਜ਼ੀ ਸੂਈ ਜੇ।
ਇਹ ਵੀ ਤਾਜ਼ੀ ਸੂਈ ਹੈ। ਕਿੰਨਾ ਚਿਰ ਹੋਇਆ ਜਿਹਨੇ ਸੂਈ ਨੂੰ?
ਇਹਦਾ ਵੀਰ ਜੀ ਆ ਜੇ ਵੱਛੀ ਸੂਈ ਨੂੰ ਅੱਠ ਦਸ ਦਿਨ ਹੋ ਗਏ ਜੇ, ਨਾੜੂ ਵੱਛੀ ਦਾ ਨਾਲ ਜੇ, ਐਵੇਂ ਤੁਹਾਨੂੰ ਕਹਿ ਦਈਏ ਵੀ ਬੋਲਾ ਬਣਦਾ ਜੇ, ਹਫ਼ਤੇ ਤੋਂ ਵੱਧ ਹੋ ਗਿਆ ਜੇ ਸੂਈ ਨੂੰ।
ਅੱਠ ਦਸ ਦਿਨ ਦੇ ਲਾਗੇ ਬੰਨੇ ਕਹਿੰਦੇ ਕਿ ਸੂਈ ਨੂੰ ਹੋ ਗਿਆ। ਨਾੜੂ ਜਿਹੜਾ ਨਾਲ ਹੀ ਆ ਤੇ ਇਹਦੇ ਮਗਰ ਵੀ ਵੱਛੀ ਆ।
ਹਾਂਜੀ।
ਬਾਕੀ ਆਪਣੇ ਦਲਜੀਤ ਭਾਜੀ ਵੀ ਆਏ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੇ। ਹੋਰ ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਚੱਲੀ ਜਾਂਦਾ, ਵਧੀਆ ਚੱਲੀ ਜਾਂਦਾ।
ਅੱਜ ਧੁੱਪ ਧੁੱਪ ਲੱਗੀ, ਅੱਜ ਨਿਕਲੇ।
ਧੁੱਪ ਧੱਪ ਲੱਗੀ, ਮੈਂ ਵੇਖੀਏ ਬਾਹਰ ਨਿਕਲ ਕੇ।
ਅੱਜ ਖਰੀਦੋਗੇ ਮਾਲ ਫਿਰ?
ਹਾਂਜੀ ਹਾਂਜੀ।
ਮਤਲਬ ਕਿ ਹੁਣ ਆ ਜਾਣੀ ਤੁਹਾਡੀ ਵੀਡੀਓ ਜਲਦੀ ਫਿਰ।
ਨਹੀਂ, ਬਸ ਕੱਲ ਨੂੰ ਵੀਡੀਓ ਪਾਵਾਂਗੇ ਆਪਾਂ ਵੀ।
ਠੀਕ ਹੈ, ਠੀਕ ਹੈ, ਚਲ
ਹਾਂਜੀ ਹਾਂਜੀ।
ਕੱਲ੍ਹ ਨੂੰ ਮਹੂਰਤ ਹੋਊਗੀ ਪੂਰੀ।
ਠੀਕ ਹੈ ਜੀ।
ਆਦਾ ਰੌਣਕ ਮੇਲਾ ਚੱਲੂਗਾ।
ਹਾਂਜੀ ਹਾਂਜੀ, ਲਿਆ ਮਾਲ ਲਿਆ ਵਾ, ਲਿਆ ਨਵਾਂ ਮਾਲ।
ਅੱਛਾ, ਠੀਕ ਜੀ, ਠੀਕ ਠੀਕ ਹੈ,
ਕੱਲ ਨੂੰ ਵੇਖਾਂਗੇ, ਕੱਲ ਨੂੰ ਪਾਵਾਂਗੇ ਵੀਡੀਓ। ਹਾਂਜੀ।
ਅੱਜ ਨਾ ਮਹਾਰਾਜ ਦਾ ਪ੍ਰਕਾਸ਼ ਆ, ਉਹ ਵੇਖਣ ਦੇ ਆ, ਚੱਲਣ ਡੀਆਂ ਰੌਣਕਾਂ।
ਠੀਕ ਜੀ। ਅੱਛਾ ਜੀ। ਹਾਂਜੀ, ਰੌਣਕਾਂ ਤੇ ਬੜੀਆਂ ਜੀ ਅੱਜ ਰੋਡ ਤੇ।
ਹਾਂਜੀ ਹਾਂਜੀ ਹਾਂਜੀ।
ਰੌਣਕ ਬੜੀ ਅੱਜ ਰੋਡ ਦੇ ਉੱਤੇ।
ਹਾਂਜੀ ਹਾਂਜੀ, ਠੀਕ ਹੈ। ਤੇ ਕਿੰਨਾ ਵੀਰ ਜੀ ਇਹਦੇ ਕੋਲ ਦੁੱਧ?
ਇਹਦੇ ਥੱਲੇ ਵੀਰ ਜੀ ਦੁੱਧ ਵੱਛੀ ਦਾ ਪਾ ਕੇ ਦਸ ਕਿਲੋ ਹੋਊਗਾ, ਅਸੀਂ ਨੌਵਾਂ ਦੀ ਗਰੰਟੀ ਦੇਵਾਂਗੇ।
ਅੱਛਾ,
ਕੋਈ ਰੱਸੀ ਨਹੀਂ ਪਾਉਣੀ, ਜੀ ਕਰਦਾ ਰੱਸੀ ਪਾ ਲਓ, ਜੀ ਕਰਦਾ ਨਾ ਪਾਓ, ਬੱਚਾ ਛੱਡੋ ਤੇ ਇਦਾਂ ਦਾ।
ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਦਸ ਕਿਲੋ ਵੀ ਦੇਈ ਜਾਏ ਬੜਾ, ਜਿੱਡੀ ਕੁ ਵਿਚਾਰੀ ਹੈਗੀ ਆ।
ਠੀਕ ਹੈ ਜੀ। ਬਾਕੀ ਆਹ ਦੇਖ ਸਕਦੇ ਜੇ, ਮੈਲੇ ਤੇ ਜਿਹੜਾ ਸ਼ੁਰੂ ਹੋ ਗਈ ਆ।
ਐਵੇਂ ਅਸੀਂ ਕਹਿ ਰਹੀਏ ਵੀ ਪੰਦਰਾਂ ਕਿਲੋ ਇਹਨੇ ਦੇਣਾ। ਹਾਂਜੀ, ਮੈਲਾ ਮਾਰਨ ਡਿਆ ਵੀ ਜੇ।
ਠੀਕ ਹੈ, ਦਸ ਕਿਲੋ ਦੁੱਧ ਕਹਿੰਦੇ ਦਈ ਜਾਵੇ ਤਾਂ ਬੜਾ।
ਦਸ ਕਿਲੋ ਵੀ ਇਹਦਾ ਬੜਾ ਜੇ।
ਉਹ ਤਰ੍ਹਾਂ ਠੰਡੀ ਧੀਰੀ ਆ।
ਠੰਡੀ ਠੰਡੀ।
ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਆਪਣੀ ਮਰਜ਼ੀ ਨਾਲ ਵੇਖ ਕੇ ਪਸੰਦ ਕਰਕੇ ਚਵਾਈ ਕਰਕੇ ਖੜੋ। ਤੇ ਕੀ ਰੱਖੇ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਇਹਦਾ ਵੀ ਮੁੱਲ ਉਹਨਾਂ ਜਿੰਨਾ ਹੀ, ਤੇਈ ਹਜ਼ਾਰ ਤੋਂ ਸੌ ਰੁਪਈਆ ਛੋਟ ਹੀ ਹੋਣੀ।
ਕਿੰਨਾ? ਅੱਛਾ, ਅੱਜ ਇੱਕੋ ਜਿਹੀ ਆ ਕਿ ਸਾਰੇ, ਜਿਹੜੀ ਮਰਜ਼ੀ ਲੈ ਜਾਏ ਕੋਈ?
ਇੱਕੋ ਜਿਹੀ ਆ ਬਸ ਬਸ। ਜੇ ਕੋਈ ਤਿੰਨੇ ਲਏਗਾ ਨੇ ਸੱਠ ਹਜ਼ਾਰ ਦੀਆਂ ਸੌ ਰੁਪਈਆ ਛੋਟ ਕਰ ਦਾਂਗੇ
ਅੱਛਾ, ਸੱਠ ਹਜ਼ਾਰ ਦੀਆਂ ਤਿੰਨ, ਵੀਹ ਵੀਹ ਹਜ਼ਾਰ ਦੇ ਹਿਸਾਬ ਨਾਲ।
ਤਿੰਨੇ ਹੀ ਆ, ਉਹ ਚੋਂ ਸੌ ਰੁਪਈਆ ਛੋਟ ਹੀ ਹੋਣਾ, ਮੁੜ ਕੇ ਕੋਈ ਇਹ ਨਾ ਆਖੇ ਵੀ ਇੱਕ ਹਜ਼ਾਰ ਘੱਟ ਗੋ ਜੇ, ਉਹ ਨਹੀਂ ਹੋਣਾ ਨਾ, ਸੌ ਰੁਪਈਆ ਛੋਟ ਕਰਾਂਗੇ ਸੱਠ ਹਜ਼ਾਰ ਚ।
ਅੱਛਾ, ਪੰਜ ਸੌ ਵੀ ਨਹੀਂ ਘੱਟ ਹੋਣਾ, ਸੌ ਰੁਪਈਆ ਤਿੰਨਾਂ ਚੋਂ ਛੋਟ ਹੋਣੀ ਹੈ।
ਹਾਂਜੀ
ਠੀਕ ਹੈ, ਸੱਠ ਹਜ਼ਾਰ ਦੀਆਂ ਤਿੰਨੇ ਹੀ।
ਹਾਂਜੀ।
ਠੀਕ ਹੈ ਜੀ।
ਕੱਖ ਵੀ ਨਾ ਕਰਨਗੀਆਂ, ਤੀਹ ਕਿੱਲੋ ਤੋਂ ਨਹੀਂ ਮਰਦੀਆਂ ਤੇ ਤੀਹ ਤੀਹ ਕਿੱਲੋ ਵਾਲੀ ਸੱਠ ਹਜ਼ਾਰ ਦੀ ਨਹੀਂ ਲੱਭਦੀ।
ਅੱਛਾ, ਤੀਹ ਲੀਟਰ ਦੁੱਧ ਆ ਜਾਣਾ ਸੱਠ ਹਜ਼ਾਰ ਚ।
ਹਾਂ
ਠੀਕ ਹੈ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਜਿੰਨੇ ਵੀ ਖੜਨੀ ਆ ਆਪਣੀ ਚੋ ਕੇ ਤਸੱਲੀ ਕਰਕੇ ਖੜਨ, ਜਿਹੜਾ ਬਾਅਦ ਚ ਕਿਸੇ ਨੂੰ ਲਾਮਾ ਦੇਣਾ ਉਹ ਮਾੜਾ।
ਹਾਂਜੀ ਹਾਂਜੀ,
ਸਾਡੇ ਘਰ ਕੋਈ ਦੋ ਡੰਗ ਚੋਲੇ, ਚਾਰ ਡੰਗ ਚੋਲੇ, ਸਾਡੀ ਗਰੰਟੀ ਆਪਣੇ ਘਰ ਦੀ ਆ। ਕਿਉਂ ਅਸੀਂ ਵੀ ਆਪ ਬਾਹਰੋਂ ਮਾਲ ਮੁੱਲ ਲਿਆਂਦਾ ਹੁੰਦਾ, ਸਾਡਾ ਘਰ ਦਾ ਨਹੀਂ।
ਤਸੱਲੀ ਕਰਕੇ ਲੈ।
ਤੇ ਇੱਥੇ ਕੋਈ ਦੋ ਡੰਗ ਚੋ ਕੇ, ਚਾਰ ਡੰਗ ਚੋ ਕੇ ਆਪਣੀ ਤਸੱਲੀ ਕਰਕੇ ਖੜੋ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਇੱਥੇ ਕੋਈ ਵੀਰ ਜੀ ਨੇ ਕਹਿੰਦੇ ਕਿ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਲੈ ਜੇ, ਤੇ ਜੇ ਕਿਸੇ ਵੀਰ ਨੇ ਤਿੰਨੇ ਕਹਿੰਦੇ ਖੜਨੀਆਂ ਤੇ ਸੱਠ ਹਜ਼ਾਰ ਦੀਆਂ ਕਹਿੰਦੇ ਦੇ ਦਿਆਂਗੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।